ਨਾ ਭਾਜੀ ਆਪਣਾ ਔਰ ਕੀ ਗੱਲ ਹੋਈ ਹੈ?
ਮੇਰਾ ਨਾਮ ਕਿਰਨ ਕੁਮਾਰ ਹੈ ਜੀ। ਮੈਂ ਗੱਡੀ ਮੇਰੀ ਹੈ ਹਾਜੀਪੁਰ ਤੋਂ ਭਰ ਕੇ ਅਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਨੇ ਇਹਨੂੰ ਸਾਈਡ ਦਬਾਤੀ, ਸਾਈਡ ਦਬਾਤੀ, ਇਹਨਾਂ ਆਪਣਾ ਆਪ ਬਚਾਉਂਦੇ ਬਚਾਉਂਦੇ ਗੱਡੀ ਕੱਚੇ ਲਾਈ ਹੈ। ਕੱਚੇ ਲਾਉਣ ਤੋਂ ਬਾਅਦ ਗੱਡੀ ਪਲਟ ਗਈ ਹੈ ਬੇ ਬੇਕਾਬੂ ਹੋ ਕੇ। ਕੱਚੀ ਜਗ੍ਹਾ ਸੀਗੀ, ਨੁਕਰਾਂ ਕੱਚੀਆਂ ਸਾਰੀਆਂ, ਇਹ ਰੋਡ ਵਾਲੇ ਕਰ ਦਈਆਂ ਪੱਕੀਆਂ, ਇਹਦੇ ਕਰਕੇ ਇਹ ਹਾਦਸਾ ਹੋ ਗਿਆ।
ਹਾਜੀਪੁਰ ਤੋਂ ਆ ਰਿਹਾ, ਕਿੱਥੇ ਜਾ ਰਿਹਾ ਸੀ?
ਅਜਨਾਲੇ।
ਇਹ ਕ੍ਰੈਸ਼ਰ ਦਾ ਮਾਲ ਸਾਰਾ?
ਹਾਂਜੀ ਹਾਂਜੀ, ਕ੍ਰੈਸ਼ਰ ਦਾ ਮਾਲ ਹੈ।
ਕ੍ਰੈਸ਼ਰ ਹੈ ਉੱਥੇ?
ਨਹੀਂ ਜੀ ਨਹੀਂ, ਅਸੀਂ ਮਾਲ ਖਰੀਦ ਕੇ ਭਰ ਕੇ ਆਏ ਸੀ।
ਅੱਛਾ, ਖਰੀਦ ਕੇ ਰੱਖਿਆ ਸੀ, ਨਾਲੇ ਦੇ ਰਹੇ ਸੀ।
ਹਾਂ। ਹਾਂਜੀ, ਹਾਂਜੀ।
ਡਰਾਈਵਰ ਦਾ ਕੀ ਨਾਂ ਹੈ ਔਰ
ਡਰਾਈਵਰ ਦਾ ਨਾਮ ਸੋਹਣ ਲਾਲ ਹੈ ਜੀ।
ਇਹ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਗੱਡੀ ਦਾ ਹੈ, ਕੈਬਨ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ, ਇੰਜਨ ਉਂਜਨ ਦਾ ਵੀ ਹੈਗਾ ਥੋੜਾ।
ਇਹ ਡਰਾਈਵਰ ਸਾਡਾ।
ਬਾਕੀ-
ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਕੋਈ?
ਨਹੀਂ, ਪੱਥਰ ਨਹੀਂ ਖਰਾਬ ਹੋਣਾ ਜੀ, ਪੱਥਰ ਚੱਕਿਆ ਜਾਣਾ। ਇਹ ਸਾਡਾ ਡਰਾਈਵਰ ਹੈ, ਠੀਕ ਹੈ ਜੀ, ਇਹਦਾ ਬਚਾਅ ਹੋ ਗਿਆ।
ਹੁਣ ਕੀ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਇਹਦੇ ਲਈ?
ਰਾਤ ਇਹਦੇ ਲਈ ਕੁਛ ਨਹੀਂ, ਇਹਦੇ ਲਈ ਬਸ ਹੁਣ ਦੂਸਰੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ, ਜਦ ਤੱਕ ਇਹਦਾ ਕੰਮ ਹੁੰਦਾ, ਤੇ ਉਹਦੇ ਬਾਅਦ ਜਦੋਂ ਗੱਡੀ ਤਿਆਰ ਹੋ ਜਾਂਦੀ, ਦੁਬਾਰਾ ਇਹਨੂੰ ਦਿੱਤੀ ਜਾਏਗੀ।
ਜਦ ਤੱਕ ਇਹਦਾ ਕੰਮ ਹੁੰਦਾ।
ਤੇ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਏ?
ਹਾਂਜੀ ਹਾਂਜੀ, ਉਹ ਹਾਈਡਰ ਆ ਗਈ ਹੈ, ਕ੍ਰੇਨ ਆ ਗਈ
ਹੈ ਤੇ ਗੱਡੀ ਉਹ ਏਜੰਸੀ ਛੱਡ ਕੇ ਜਾਣਾ ਇਹਨੇ।
ਜਾਂ ਪੱਥਰ ਦੀ ਹੁਣ ਦੂਜੀ ਗੱਡੀ ਮੰਗਾਈ ਹੈ?
ਹਾਂ, ਦੂਜੀ ਗੱਡੀ ਮੰਗਾਈ, ਦੂਜੀ ਗੱਡੀ ਆ ਰਹੀ ਹੈ ਖਾਲੀ, ਤੇ ਉਹਦੇ 'ਚ ਆਪਣੇ ਚੇਂਜ ਕਰਵਾ ਕੇ ਦੇ ਭੇਜ ਦਿਓ।
Shift ਹੋਊਗਾ। ਸਾਈਡਾਂ ਸਾਰੀਆਂ ਕੱਚੀਆਂ ਰੱਖੀਆਂ ਹੋਈਆਂ।
ਸਾਈਡਾਂ ਨੂੰ ਮਿੱਟੀ ਨਹੀਂ ਪਾਈ ਹੋਈ ਜੀ।
ਮਿੱਟੀ ਅਜੇ
ਹਾਂ, ਮਿੱਟੀ ਸਾਈਡ ਦੇ ਵਿੱਚ ਘੱਟ ਤੋਂ ਘੱਟ ਪੰਜ ਪੰਜ ਫੁੱਟ ਮਿੱਟੀ ਚਾਹੀਦੀ, ਉਹ ਮਿੱਟੀ ਨਹੀਂ ਹੈਗੀ, ਇੱਕ ਇੱਕ ਫੁੱਟ ਮਿੱਟੀ ਨਹੀਂ ਹੈਗੀ।